ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਮੈਂ ਲੈ ਕੇ ਆ ਰਿਹਾ ਪਿੰਡ ਢੋਟੀਆਂ ਦੇ ਵਿੱਚ, ਜ਼ਿਲ੍ਹਾ ਤਰਨਤਾਰਨ। ਤੇ ਇੱਥੇ ਜਿਹੜੀ ਦਾਣਾ ਮੰਡੀ ਆ, ਉਹਦੇ ਵਿੱਚ ਇੱਕ ਵੀਰ ਬਹੁਤ ਹੀ ਜ਼ਿਆਦਾ ਮਾੜਾ ਹਾਲਤ ਵਿੱਚ ਪਿਆ ਵਾ, ਜੋ ਕਿ ਚੱਲ ਫਿਰ ਵੀ ਨਹੀਂ ਸਕਦਾ। ਵੀਰ ਦੇ ਨਾ ਹੀ ਰਜਾਈ ਆ ਕੋਈ ਚੰਗੀ ਤਰ੍ਹਾਂ, ਨਾ ਹੀ ਵੀਰ ਨੂੰ ਕੋਈ ਰੋਟੀ ਪਾਣੀ ਦਾ ਹੈਗਾ, ਕਿਉਂਕਿ ਨਾ ਤੇ ਤੁਰ ਸਕਦਾ ਵਾ ਤੇ ਨਾ ਹੀ ਵੀਰ ਦਾ ਮਤਲਬ ਕੋਈ ਹੈਗਾ ਵਾਲੀ ਵਾਰਸ ਇਹਨੂੰ ਸਾਂਭਣ ਵਾਲਾ। ਤੇ ਇਹ ਵਿਚਾਰੇ ਦੀਆਂ ਲੱਤਾਂ ਪੂਰੀ ਤਰ੍ਹਾਂ ਸਾਥ ਛੱਡ ਗਈਆਂ ਵਾ ਤੇ ਇਹਦੀ ਲੱਤ ਇੱਕ ਪੂਰੀ ਤਰ੍ਹਾਂ ਗਲੀ ਆ, ਜੋ ਕਿ ਮੈਂ ਵਿਖਾ ਨਹੀਂ ਸਕਦਾ। ਤੇ ਆਹ ਵੀਰ ਨਾਲ ਮੈਂ ਤੁਹਾਨੂੰ ਦੱਸਦਾ। ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ, ਵਧੀਆ।
ਵੀਰ ਜੀ, ਕੀ ਨਾਂ ਆਪਣਾ?
ਸੋਨੂ ਭਾਜੀ।
ਸੋਨੂ, ਕਿਹੜਾ ਪਿੰਡ ਜੇ?
ਵੀਰ ਜੀ, ਆਹੀ ਢੋਟੀਆਂ ਜੰਮੇ ਪਲੇ ਇੱਥੇ।
ਢੋਟੀਆਂ ਹੀ ਆ।
ਹਾਂਜੀ।
ਤੇ ਵੀਰ ਜੀ, ਕੀ ਪ੍ਰੋਬਲਮ ਆ ਤੁਹਾਨੂੰ?
ਪ੍ਰੋਬਲਮ ਜੀ, ਲੱਤਾਂ ਤੇ ਨਹੀਂ ਭਾਰ ਪੈਂਦਾ ਬਸ।
ਅੱਛਾ।
ਬਹੁਤ ਮੰਦਾ ਹਾਲ ਹੈ। ਦਾਣਾ ਮੰਡੀ ਢੋਟੀਆਂ 'ਚ ਇੱਥੇ ਪਿਆ ਲੰਮੇ, 15-20 ਦਿਨ ਹੋ ਗਏ ਇੱਥੇ ਹੀ ਰਹਿਣਾ ਆ ਮੈਂ, ਯਾਨੀ ਕਿ ਕੋਈ ਆਏ ਤੁਹਾਡੇ ਵਰਗਾ ਰੱਬ ਤਰਸੀ ਆਏ ਤੇ ਆ ਜੇ, ਨਹੀਂ ਤਾਂ ਇੱਦਾਂ ਹੀ ਠੰਡ 'ਚ ਤੁਹਾਨੂੰ ਪਤਾ ਹੀ ਕਿੰਨੀ, ਦੇਖੋ ਚਾਰੋਂ ਪਾਸੇ ਓਪਨ ਹੈਗਾ।
ਹਾਂ ਯਾਰ, ਇਹ ਤੇ ਗੱਲ ਹੈਗੀ ਆ। ਤੇ ਆਪਣਾ ਕੋਈ ਮਤਲਬ ਕਿਸੇ ਨਾਲ ਗੱਲ ਨਹੀਂ ਕੀਤੀ, ਕੋਈ ਬੰਦੇ ਨਾਲ ਵੀ?
ਭਾਜੀ, ਪਰ ਕੋਈ ਕਹਿ ਜਾਂਦੇ ਆ, ਪਰ ਆਂਦਾ ਕੋਈ ਨਹੀਂ ਹੈ।
ਠੀਕ ਆ ਵੀਰ ਜੀ, ਕੋਈ ਗੱਲ ਨਹੀਂ। ਇਹ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਾਉਣੀ ਆ ਤੇ ਤੁਹਾਡੀ ਹੈਲਪ ਜ਼ਰੂਰ ਵੱਧ ਤੋਂ ਵੱਧ ਵੀਰ ਕਰਨਗੇ।
ਹਾਂਜੀ ਵੀਰ ਜੀ, ਮੈਂ ਤਾਂ ਰਿਕੁਐਸਟ ਹੀ ਕਰਦਾ ਭਾਜੀ, ਇੱਥੇ ਮੇਰੇ ਤੇ ਹੈਲਪ ਕੀਤੀ ਜਾਵੇ ਮਾੜੀ ਮੋਟੀ, ਨਾ ਰੋਟੀ ਨਾ ਚਾਹ ਪਾਣੀ। ਤੁਹਾਨੂੰ ਪਤਾ ਹੀ ਤੁਹਾਡੇ ਵਰਗਾ ਵੀਰ ਭਰਾ ਹੀ ਰੱਬ ਤਰਸੀ ਕੇ ਦੇ ਜਾਂਦਾ ਕਿਤੇ।
ਕੋਈ ਗੱਲ ਨਹੀਂ ਮੇਰਾ ਵੀਰ। ਵੀਰ ਦੇ ਲਾਗੋਂ ਸਮੈਲ ਵੀ ਬਹੁਤ ਬੁਰੀ ਆ ਰਹੀ ਆ, ਕਿਉਂਕਿ ਵੀਰ ਨਾ ਹੀ ਤੇ ਤੁਰ ਸਕਦਾ ਵਾ, ਨਾ ਹੀ ਉੱਠ ਕੇ ਕੁਝ ਨਹਾ ਸਕਦਾ, ਧੋ ਸਕਦਾ, ਇਦਾਂ ਹੀ ਪਿਆ ਵਾ। ਬਹੁਤ ਵਧੀਆ ਨੌਜਵਾਨ। ਕਿੰਨੀ ਉਮਰ ਆ ਵੀਰ ਆਪਣੀ?
29 ਹੈ ਉਦਾਂ ਤੇ ਉਮਰ ਮੇਰੀ।
29 ਸਾਲ ਉਮਰ ਆ ਵੀਰ ਦੀ, ਹੈਂ। ਤੇ ਮੈਂ ਸਾਰੀਆਂ ਜਿਹੜੀਆਂ ਵੀ ਆਪਣੀਆਂ ਜੋ ਵੀ ਸੋਸ਼ਲ ਵਰਕ ਕਰਦੇ ਆ, ਮੈਂ ਉਹਨਾਂ ਅੱਗੇ ਰਿਕੁਐਸਟ ਕਰਦਾ ਵਾਂ ਕਿ ਪਲੀਜ਼ ਇੱਕ ਵਾਰ ਵੀਰ ਦੀ ਸਾਰ ਲਈ ਜਾਵੇ, ਕਿਉਂਕਿ ਮਨੁੱਖਤਾ ਦੀ ਸੇਵਾ ਤੋਂ ਵੱਡਾ ਕੋਈ ਸੇਵਾ ਨਹੀਂ ਹੈਗੀ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਲੋਕਾਂ ਤੱਕ ਪਹੁੰਚ ਸਕੇ ਤਾਂ ਵੀਰ ਦੀ ਹੈਲਪ ਹੋ ਸਕੇ। ਤੇ ਜੇ ਮੈਂ ਵੀਰ ਦੀ ਤੁਹਾਨੂੰ ਲੱਤ ਵਿਖਾਵਾਂ ਨਾ, ਤਾਂ ਟੋਟਲੀ ਗਲੀ ਪਈ ਆ, ਮੈਂ ਦਿਖਾਉਣਾ ਨਹੀਂ ਚਾਹੁੰਦਾ, ਕਿਉਂਕਿ ਉਹਦੇ ਨਾਲ ਜਿਹੜੇ ਵੀ ਆਪਣੇ ਵਿਊਅਰਸ ਹੋਣਗੇ, ਉਹਨਾਂ ਦੇ ਮਤਲਬ ਵਧੀਆ ਨਹੀਂ ਲੱਗੂਗਾ। ਤੇ ਪਲੀਜ਼ ਵੀਰ ਦੀ ਹੈਲਪ ਕੀਤੀ ਜਾਵੇ। ਮੈਂ ਇੱਥੇ ਆਪਣਾ ਨੰਬਰ ਦੇ ਰਿਹਾ ਵਾਂ, ਜਾਂ ਫਿਰ ਮੈਂ ਪਿੰਡ ਦੇ ਸਰਪੰਚ ਦਾ ਨੰਬਰ ਇੱਥੇ ਲਿਖ ਦੂੰਗਾ। ਤੇ ਪਲੀਜ਼ ਵੀਰ ਨਾਲ ਇੱਕ ਵਾਰ ਕੰਟੈਕਟ ਕਰਕੇ ਤੇ ਵੀਰ ਦੀ ਹੈਲਪ ਕਰੋ, ਤਾਂ ਜੋ ਆਪਣਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ, ਕਿਉਂਕਿ ਜੇ ਆਪਾਂ ਕਿਸੇ ਗਰੀਬ ਲਾਚਾਰ ਦੀ ਹੈਲਪ ਕਰਦੇ ਹਾਂ ਤੇ ਰੱਬ ਤਾਂ ਹੀ ਖੁਸ਼ ਹੁੰਦਾ। ਠੀਕ ਆ ਵੀਰ ਜੀ, ਪਲੀਜ਼ ਇੱਕ ਵਾਰ ਹੈਲਪ ਕਰਿਓ।